ਦੇਖੋ, ਸਾਡਾ ਹਰੇਕ ਦਾ ਫਰਜ਼ ਬਣਦਾ ਵੀ ਉਸ ਬੀਬੀ ਨਾਲ ਅਸੀਂ ਖੜੀਏ। ਉਹ ਆਪਦੀ ਬੀਬੀ ਦੇਖੋ ਤਨਦੇਹੀ ਨਾਲ ਇਮਾਨਦਾਰ ਡਿਊਟੀ ਨਿਭਾ ਰਹੀ ਹੈ, ਉਹਦਾ ਫਰਜ਼ ਬਣਦਾ ਹਰੇਕ ਦੀ ਚੈੱਕ ਦਾ। ਇਹ ਥੋੜ੍ਹਾ ਵੀ ਜੇ ਕੋਈ ਉੱਚਾ ਅਹੁਦੇ 'ਤੇ ਪਹੁੰਚ ਗਿਆ, ਉਹ ਜਿਹੜੇ ਮੁਲਾਜ਼ਮ ਨੇ ਸਰਕਾਰੀ ਨੇ, ਉਹ ਉਹਨਾਂ ਨੂੰ ਟਿੱਚ ਸਮਝੇ, ਉਹਨਾਂ ਦੀ ਬੇਇੱਜ਼ਤੀ ਕਰੇ, ਉਹਨਾਂ ਨੂੰ ਜਲੀਲ ਕਰੇ, ਉਹਨੂੰ ਕਿਹਨੇ ਹੱਕ ਦਿੱਤਾ kangana ranaut ਨੂੰ? ਜੇ ਉਹਨੇ ਜਲੀਲ ਕੀਤਾ, ਅੱਤਵਾਦੀ ਜਾਂ ਖਾਲਿਸਤਾਨੀ ਕਿਹਾ, ਤਾਂ ਹੀ ਫਿਰ ਬੀਬੀ ਨੇ ਆਪਦੇ ਗੁੱਸੇ 'ਚ ਆ ਕੇ ਉਹਦੇ ਥੱਪੜ ਜੜਤਾ ਤੇ ਉਹ ਥੱਪੜ ਦਾ ਤੁਹਾਨੂੰ ਪਤਾ ਲੱਗ ਗਿਆ। ਪਰ ਜਿਹੜਾ ਉਹਨੇ ਜਲਾਲਤ ਭਰੇ ਸ਼ਬਦ ਬੀਬੀ ਨੂੰ ਬੋਲੇ ਨੇ, ਉਹ ਵੀ ਡਿਊਟੀ 'ਤੇ ਤਾਇਨਾਤ ਆ, ਹੱਕ ਬਣਦਾ ਉਹਦਾ ਚੈਕਿੰਗ ਕਰਨ ਦਾ। ਤੇ ਫਿਰ ਸਰਕਾਰ ਬਰਾਬਰ ਵੀ ਉਸ kangana ranaut 'ਤੇ ਜਿਹੜਾ ਪਰਚਾ ਦਰਜ ਹੋਣਾ ਚਾਹੀਦਾ। ਸਾਰੇ ਅਸੀਂ ਜਿੰਨੀਆਂ ਵੀ ਜਥੇਬੰਦੀਆਂ ਨੇ, ਪੰਥਕ ਜਥੇਬੰਦੀਆਂ ਨੇ, ਨਿਹੰਗ ਸਿੰਘ ਜਥੇਬੰਦੀਆਂ, ਸਾਰੇ ਅਸੀਂ ਇਕੱਠੇ ਹੋਏ ਹਾਂ ਬੀਬੀ ਦੇ ਹੱਕ ਦੇ ਵਿੱਚ। ਜਿੰਨਾ ਚਿਰ ਉਹਨੂੰ ਆਪਣੇ ਜਿਹੜਾ ਪਰਚੇ ਰੱਦ ਨਹੀਂ ਹੁੰਦੇ, ਓਨਾ ਚਿਰ ਇਸੇ ਤਰ੍ਹਾਂ ਜੋ ਸੰਘਰਸ਼ ਚੱਲੂਗਾ, ਜਿੰਨਾ ਤਿੱਖਾ ਹੋ ਸਕਿਆ ਅਸੀਂ ਨਾਲ ਆ। ਜਥੇਬੰਦੀਆਂ ਜੋ ਵੀ ਸਾਨੂੰ ਹੁਕਮ ਕਰਨਗੇ, ਅਸੀਂ ਬਿਲਕੁਲ ਬੀਬੀ ਉਸ ਜਿਹੜੀ kulwinder kaur ਆ ਉਹਦੇ ਨਾਲ ਖੜ੍ਹੇ ਹਾਂ, ਪਰਿਵਾਰ ਦੇ ਨਾਲ ਖੜ੍ਹੇ ਹਾਂ। ਮੈਂ ਉਹਨਾਂ ਨੂੰ ਕਹਿਣਾ ਚਾਹੁੰਦਾ, ਤੁਹਾਨੂੰ ਦਬਣ ਦੀ ਲੋੜ ਨਹੀਂ, ਕੋਈ ਗੱਲ ਨਹੀਂ। ਤੁਸੀਂ ਨੇ ਸਾਰੇ ਪੰਜਾਬ ਦੀ ਜਿਹੜੀ ਪੱਤ ਰੱਖੀ ਆ, ਇੱਜ਼ਤ ਰੱਖੀ ਆ, ਜਿਹੜੀਆਂ ਬੀਬੀਆਂ ਨੂੰ ਉਹ ਬੋਲਦੀ ਸੀ ਮਾੜਾ ਚੰਗਾ, 100-100 ਰੁਪਈਏ ਦਿਹਾੜੀਆਂ, ਉਹਨੂੰ ਦੱਸ ਦਿੱਤਾ ਵੀ ਹਜੇ ਪੰਜਾਬ ਦੀਆਂ ਜਿਹੜੀ ਬਹਾਦਰ ਬੀਬੀਆਂ ਨੇ, ਇਹਨਾਂ ਦੇ ਵਿੱਚ ਪੰਜਾਬ ਦਾ ਜਿਹੜਾ ਖੂਨ ਆ ਉਹ ਹੈਗਾ ਤੇ ਅਣਖ ਹੈਗੀ ਆ। ਉਸ ਬੀਬੀ ਨੇ ਬਹੁਤ ਸੋਹਣਾ ਕੀਤਾ। ਇਹ ਤਾਂ ਬਚਤ ਰਹਿ ਗਈ, ਜੇ ਕਿਤੇ ਕੋਈ ਉਹਦੇ ਕੋਲ ਹਥਿਆਰ ਹੁੰਦਾ, ਮਨ ਕਰੇ ਇੰਦਰਾ ਗਾਂਧੀ ਵਾਲਾ ਹਾਲ ਕਰ ਦਿੰਦੇ ਉਹਦੇ। ਇਹ ਪੰਜਾਬੀ ਨੇ ਪੰਜਾਬੀ। ਇਹ ਇਸ ਕਰਕੇ ਜਿਹੜੀਆਂ ਸਰਕਾਰਾਂ ਨੇ ਉਹ ਸਾਡੇ ਨਾਲ ਜ਼ਿਆਦਤੀਆਂ ਨਾ ਕਰ, ਸਾਨੂੰ ਅੱਤਵਾਦੀ ਨਾ ਕਹਿਣ। ਇੱਕ ਥੱਪੜ ਦੇ ਨਾਲ ਅੱਤਵਾਦ ਆ ਗਿਆ, ਫਿਰ ਬਿਆਨ ਦਿੰਦੇ ਫਿਰਦੇ ਨੇ ਅੱਤਵਾਦ। ਇੱਕ ਥੱਪੜ ਨਾਲ ਹੀ ਪੰਜਾਬ ਦੇ ਵਿੱਚ ਅੱਤਵਾਦ ਆ ਗਿਆ।